ਦਾ ਖਾਲਸਾ ਸ੍ਰੀ ਵੈਸ਼ੂ ਜੀ ਫਤਿਹ ਅਸ ਵਕਤ ਅਸੀਂ ਖੜੇ ਆਂ ਖਨੋਰੀ ਬਾਡਰ ਤੇ ਜਿੱਥੇ ਸਥਿਤੀ ਪੂਰੀ ਤਣਾਅਪੂਰਨ ਹੈ ਤੇ ਮੈਂ ਖਾਸ ਕਰਕੇ ਨਾਲ ਇਸ ਸਥਿਤੀ ਦੇ ਵਿੱਚ ਮੂਰੇ ਖਾਸ ਕਰਕੇ ਹਰਿਆਣੇ ਦੇ ਸਾਡੇ ਨੌਜਵਾਨਾਂ ਦਾ ਪੰਜਾਬ ਦੇ ਨਾਲ ਜਿਹੜੇ ਲੱਗਦੇ ਪਿੰਡ ਉਹਨਾਂ ਦਾ ਕਿ ਜਿਹੜਾ ਰਾਤ ਦਾ ਸਾਨੂੰ ਰਹਿਣ ਬੈਣ ਦਾ ਲੰਗਰ ਪਾਣੀ ਦਾ ਦੁੱਧ ਦਾ ਪ੍ਰਬੰਧ ਕੀਤਾ ਉਹਨਾਂ ਨੇ ਰਾਤ ਨੂੰ 2 ਵਜੇ ਤੱਕ ਜਿਹੜੇ ਸਾਡੇ ਨੌਜਵਾਨ ਜਾਨ ਜਿਹੜੇ ਸਾਡੇ ਕਿਸਾਨ ਉਥੇ ਜ਼ਖਮੀ ਹੋਇਆ ਉਹਨਾਂ ਨੂੰ ਸਾਂਭਣ ਦਾ ਬਹੁਤ ਉਹਨਾਂ ਨੇ ਇੰਤਜ਼ਾਮ ਕੀਤਾ ਤਾਂ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਖਨੌਰੀ ਬਾਰਡਰ ਤੇ ਜਿਹੜੀ ਸਥਿਤੀ ਹੈ ਉਹ ਜਿਹੜੇ ਲੋਕ ਆ ਨੇੜੇ ਬਹੁਤ ਇਕੱਠ ਹੋ ਰਿਹਾ ਆ ਰਹੇ ਨੇ ਨੌਜਵਾਨ ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਸ ਕਰਕੇ ਅਪੀਲ ਕਰਦਾ ਕਿ ਇਸ ਨੂੰ ਨਜਿੱਠਣ ਵਾਸਤੇ ਜਿਹੜਾ ਆਪਾਂ ਪ੍ਰੋਗਰਾਮ ਦਿੱਤਾ ਹੋਇਆ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ ਆਪਣੇ ਪੰਜਾਬ ਦੇ ਵਿੱਚੋਂ ਬਹੁਤੇ ਜ਼ਿਲ੍ਹੇ 11 ਨੂੰ ਤੁਰੇ ਨੇ 12 ਨੂੰ ਤੁਰੇ ਨੇ ਕੱਲ ਨੂੰ ਆਪਾਂ ਜਿਹੜੇ ਇੱਧਰ ਖਨੌਰੀ ਬਾਰਡਰ ਤੇ ਪਹੁੰਚੇ ਆਂ ਲੱਖਾਂ ਦੀ ਗਿਣਤੀ 'ਚ ਜਿਹੜਾ ਲੋਕਾਂ ਨੂੰ ਲੱਗਦਾ ਸੀ ਭਲੇਖਾ ਵੀ ਲੋਕਾਂ ਦਾ ਇਕੱਠ ਨਹੀਂ ਹੋਣਾ ਲੱਖਾਂ ਦੀ ਗਿਣਤੀ 'ਚ ਇਕੱਠ ਹੋਇਆ ਤਾਂ ਇਸ ਦੇ ਨਾਲ ਜਿਹੜਾ ਸਰਕਾਰ ਨੇ ਆਪਣੇ ਤੇ ਹਮਲਾ ਕੀਤਾ ਜਿਹੇ-ਜਿਹੇ ਅਸਰੂਗਾਂ ਛੱਡੇ ਆ ਜਿਹੇ-ਜਾ ਲਾਠੀ ਚਾਰਜ ਕੀਤਾ ਸਾਡਾ ਟਰੈਕਟ ਪੰਨਿਆਂ ਪੈਂਚਰ ਕੀਤੇ ਆ ਇਹਦੇ ਨਾਲ ਨਜਿੱਠਣ ਲਈ ਪੰਜਾਬ ਦੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਮੈਂ ਜਰੂਰ ਬੇਨਤੀ ਕਰਦਾ ਜਿੰਨੇ ਵੀ ਸਾਡੇ ਕੋਲੇ ਜਿਹੜੇ ਵੀਡੀਓ ਜਾਂਦੀਆਂ ਗਾਹਾਂ ਸ਼ੇਅਰ ਕਰਕੇ ਪਿੰਡਾਂ ਦੇ ਵਿੱਚੋਂ ਤੁਰਨ ਦੀ ਹਿੰਮਤ ਕਰਗੇ ਤੁਰਨ ਦੀ ਹਿੰਮਤ ਜੇ ਕਿਸੇ ਪਿੰਡ ਦੇ ਵਿੱਚੋਂ ਖਾਲੀ ਗੱਟੇ ਬਾਲਟੀਆਂ ਐਣਕਾਂ ਜਿਹੜੀਆਂ ਮੰਨ ਲਓ ਜਿਹੜਾ ਪਤੰਗ ਚੜਾਉਂਦੇ ਆ ਜਵਾਕ ਉਹ ਡਰੋਨਾਂ ਲੈ ਕੇ ਆਪਾਂ ਖਰਨੌਰੀ ਬਾਰਡਰ ਤੇ ਪਹੁੰਚ ਗਏ ਜਿਹੇ ਜੀ ਸਥਿਤੀ ਦਾ ਮੁਰੇ ਟੱਕਰਾ ਕਰਕੇ ਕਟ ਨੁਕਸਾਨ ਚ ਹੁੰਦੇ ਆ ਕਿਉਂਕਿ ਆਪਾਂ ਦੋਨੇ ਫੋਰਮ ਵੱਲੋਂ ਕਿਹਾ ਹੋਇਆ ਕਿ ਅਸੀਂ ਸ਼ਾਂਤਮਈ ਰਹਿ ਕੇ ਜਬਰ ਝੱਲਾਂਗੇ ਸਬਰ ਦੇ ਨਾਲ ਟੱਕਰਾਂ ਕਰਾਂਗੇ ਜਿਹੇ ਜੀ ਸਥਿਤੀ ਆ ਉਹਦੇ ਨਾਲ ਨਜਿੱਠਣ ਲਈ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਲ ਹੈ ਭਰਾਵੋ ਖੁੰਡਾਂ ਤੇ ਬੈਠੇ ਐਵੇਂ ਨਾ ਨਿੰਦੀ ਜਾਈਓ ਆ ਫਲਾਨਾ ਲੀਡਰ ਹੈ ਲੀਡਰਾਂ ਦਾ ਵੀ ਪਤਾ ਲੱਗ ਚੁੱਕਿਆ ਕਿਹੜੇ ਲੜਨ ਵਾਲੇ ਆ ਕਿਹੜੇ ਮਰਨ ਵਾਲੇ ਆ ਅੱਜ ਜਸੇ ਬੰਦਿਆਂ ਜਿਹੜੀਆਂ ਪਿੰਡਾਂ ਦੇ ਵਿੱਚ ਬੈਠੀਆਂ ਉਹਨਾਂ ਨੂੰ ਜਿਹੜਾ ਫੰਡ ਕਰਨ ਤੇ ਕੀ ਸੀਮਤ ਹੈ ਲੜਨ ਤੇ ਕਸੀਮਤ ਨਹੀਂ ਅੱਜ ਦੇਸ਼ ਦੀ ਸਰਕਾਰ ਨੇ ਜਿਹੜੇ ਕੇਂਦਰ ਸਰਕਾਰ ਨੇ ਜਿਹੜੇ ਆਪਣੇ ਤੇ ਹਮਲੇ ਕੀਤੇ ਆ ਇਹਦੇ ਨਾਲ ਟੱਕਰ ਲੈਣ ਲਈ ਇਹੀ ਮੌਕਾ ਮੈਂ ਫੇਰ ਬੇਨਤੀ ਕਰਦਾ ਐਨਕਾਂ ਖਾਲੀ ਬੋਰੀਆਂ ਬਾਲਟੀਆਂ ਜਿੰਨਾ ਵੀ ਸਮਾਨ ਲੈ ਕੇ ਇਸ ਖਨੌਰੀ ਬਾਰਡਰ ਤੇ ਪਹੁੰਚੋ ਤਾਂ ਇਹ ਸਥਿਤੀ ਨੂੰ ਸਾਹਮਦੇ ਹੋਏ ਤੇ ਗਾਂਹਾਂ ਜੋ ਉਹਨਾਂ ਦਾ ਟੱਕਰ ਆ ਉਹਦਾ ਮੁਕਾਬਲਾ ਕਰਕੇ ਦਿੱਲੀ ਵੱਲ ਜਿਹੜਾ ਕੂਚ ਕਰਨ ਦਾ ਦਿੱਤਾ ਹੋਇਆ ਸੱਦਾ ਹਰ ਹਾਲਤਾਂ ਆਪਾਂ ਦਿੱਲੀ ਪਹੁੰਚ ਸਕੀਏ ਧੰਨਵਾਦ ਵੈਰੂ ਜੀ ਕਾ ਖਾਲਸਾ ਸ੍ਰੀ ਵੈਰੂ ਜੀ ਕੀ ਫਤਿਹ